ਵਰਜ ਜੀ ਦਾ ਖਾਲਸਾ ਵਰਜ ਜੀ ਕੀ ਫਤਿਹ ਇਸ ਟਾਈਮ ਦੇ ਦੀ ਜਿਹੜੀ ਆ ਪੰਜਾਬ ਦੇ ਰਾਜਨੀਤੀ ਦੇ ਨਾਲ ਦੋ ਵੱਡੀਆਂ ਖਬਰਾਂ ਜੁੜੀਆਂ ਨੇ ਖਾਵਰ ਜੁੜੀ ਆ ਬਿਕਰਮ ਸਿੰਘ ਮਜੀਠੀਆ ਤੇ ਭਗਵਤ ਮਾਨ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਹਨਾਂ ਦੇ ਤਹਿਤ ਜਿਹੜਾ ਦੋਨਾਂ ਤੇ ਗੱਲਬਾਤ ਕਰਦੇ ਆ ਕਿਉਂਕਿ ਭਗਵਤ ਮਾਨ ਨੂੰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਕੱਲ ਜਿਹੜੀ ਰਾਤ ਆ ਜਿਹੜੀ ਦਿਨ ਰਾਤ ਉਹਨਾਂ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲੀ ਆ ਕਿਉਂਕਿ ਉਹਨਾਂ ਦੀ ਸਿਹਤ ਜਿਹੜੀ ਵਿਗੜ ਗਈ ਸੀ ਉਹ ਹਸਪਤਾਲ ਦੇ ਵਿੱਚ ਆ ਕਈ ਦਿਨਾਂ ਤੋਂ ਦਾਖਲ ਸਨ ਤੇ ਸੁੱਟੇ ਮਿਲਦੀ ਅੱਜ ਜਿਹੜੀ ਇੱਕ ਵੱਡੀ ਮੀਟਿੰਗ ਸੱਦ ਲਈ ਆ ਉਹ ਮੀਟਿੰਗ ਦੇ ਵਿੱਚ ਕੀ ਐਲਾਨ ਕੀਤੇ ਆ ਤੇ ਪਹਿਲਾਂ ਤੁਹਾਨੂੰ ਉਹ ਦੱਸਦੇ ਆ ਤੇ ਫਿਰ ਉਸ ਤੋਂ ਬਾਅਦ ਜਿਹੜਾ ਬਿਕਰ ਮਜੀਠੀਏ ਬਾਰੇ ਜਿਹੜਾ ਤੁਹਾਨੂੰ ਜਾਣਨਾ ਥੋੜਾ ਆ ਜ਼ਰੂਰ ਪਾਉਣਿਆ ਕਿ ਕੀ ਹੋ ਰਿਹਾਗਾ ਪੰਜਾਬ ਦੇ ਮੁੱਖ ਮੰਤਰੀ ਭਗਵਤ ਮਾਨ ਵੱਲੋਂ ਜਿਹੜੀ ਅੱਜ ਇੱਕ ਵੱਡੀ ਕਾਨਫਰੰਸ ਆਪਾਂ ਕਹਿੰਦੇ ਕਿ ਕੀਤੀ ਗਈ ਜਿਸ ਦੇ ਵਿੱਚ ਹੜ੍ਹਾਂ ਦੇ ਮਾਰ ਨੂੰ ਚੱਲਦੇ ਹੋਏ ਕਿਸਾਨਾਂ ਨੂੰ ਜਿਹੜਾ ਕਈ ਐਲਾਨ ਕੀਤੇ ਆ ਜਿਨ੍ਹਾਂ ਦੇ ਵਿੱਚ ਹੜਪੀੜਤਾਂ ਦੇ ਜਿਹੜੇ ਘਰ ਡੁੱਬ ਗਏ ਜਿਨ੍ਹਾਂ ਦੀਆਂ ਫਸਲ ਤਬਾਹ ਹੋ ਗਈ ਉਹਨੂੰ ਲੈ ਕੇ ਜਿਹੜਾ ਕਈ ਐਲਾਨ ਕੀਤੇ ਆ ਤੇ ਅਜੇ ਕਈ ਕਰਨੇ ਆ ਜਿਨ੍ਹਾਂ ਦੇ ਵਿੱਚੋਂ ਕਹਦਾ ਜਿਹੜਾ ਮੁੱਖ ਮੰਤਰੀ ਵੱਲੋਂ ਜਿਨ੍ਹਾਂ ਇਹ ਗੱਲ ਕਹੀ ਗਈ ਹੈ ਕਿ ਜਿਨ੍ਹਾਂ ਦਾ ਪਸ਼ੂ ਡੰਗਰ ਭਰਿਆਗਾ ਉਹਦੇ ਲਈ 37500 ਰੁਪਿਆ ਜਿਹੜਾ ਉਹ ਜਿਹੜਾ ਦਿੱਤਾ ਜਾਊਗਾ ਤੇ ਮਕਾਨਾਂ ਨੂੰ ਜਿਹੜਾ ਸਿਰਫ 40000 ਰੁਪਿਆ ਪ੍ਰਤੀ ਜਿਹੜਾ ਆਪਾਂ ਕਹਦੇ ਆ ਕਿ ਮਕਾਨ ਇੱਕ ਘਰ ਨੂੰ ਦਿੱਤਾ ਜਾਊਗਾ ਜਿਨ੍ਹਾਂ ਦੇ ਘਰ ਆ ਜਿਹੜੇ ਉਹ ਪਾਣੀ ਦੇ ਵਿੱਚ ਟਹਿ ਟੇਰੇ ਹੋ ਗਏ ਆ ਖੰਡਰ ਹੋ ਗਏ ਆ ਉਹਨਾਂ ਦੇ ਲਈ 40000 ਰੁਪਿਆ ਹੁਣ ਤੁਸੀਂ ਮੈਨੂੰ ਆਪ ਦੱਸ ਦਿਓ ਕਿ 40000 ਦੇ ਨਾਲ ਘਰ ਪੈਜੂਗਾ 40000 ਦੇ ਨਾਲ ਇੱਕ ਆਪਾਂ ਕਹਿੰਦੇ ਇੱਕ ਕਮਰਾ ਤਿਆਰ ਨਹੀਂ ਹੁੰਦਾ ਟਟੋ ਘਟ ਲੱਖ ਰੁਪਇਆ ਲੈਂਦਾ ਇੱਕ ਕਮਰਾ ਤਿਆਰ ਹੋਣ ਦੇ ਲਈ ਤੇ ਮੁੱਖ ਮੰਤਰੀ ਨੇ ਐਲਾਨ ਕੀਤਾ ਕਿ 40000 ਕਮਰੇ ਵਾਸਤੇ ਘਰ ਵਾਸਤੇ ਤੇ ਇਹ 37500 ਆ ਜਿਹੜਾ ਉਹ ਐ ਨਹੀਂ ਦੱਸਿਆ ਕਿ ਇੱਕ ਪਰਵਾਰ ਨੂੰ ਦਿੱਤਾ ਜਾਊਗਾ ਜਾਂ ਕਿਹਨਾਂ ਨੂੰ ਦਿੱਤਾ ਜਾਊਗਾ ਤੇ ਨਾਲ ਇਹਨਾਂ ਨੇ ਗੱਲ ਕੀਤੀ ਹੈ ਭਗਵੰਤਮਾਨ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿ ਆਉਣ ਵਾਲੇ 30 40 ਦਿਨਾਂ ਦੇ ਵਿੱਚ ਸਾਰਾ ਜਿਹੜਾ ਬੇਰਬਾ ਦੇਖ ਕੇ ਜਿਹੜਾ ਫਿਰ ਐਲਾਨ ਕੀਤਾ ਜਾਊਗਾ ਜੇਕਰ ਪਾਈ ਫਿਰ ਐਲਾਨ ਕੀਤਾ ਜਾਊਗਾ ਤੇ 40000 ਦਾ ਐਲਾਨ ਪਹਿਲਾਂ ਕਿਉਂ ਕੀਤਾ ਹਮ ਭਗਵੰਤਮਾਨ ਤਾਂ ਕਹਿ ਰਹੇ ਆ ਕਿ ਅਸੀਂ ਮੁਰਗੀਆਂ ਮਰਿਆਂ ਦਾ ਵੀ ਰੁਪਿਆ ਦੇਵਾਂਗੇ ਅਸੀਂ ਮੱਸੀਆਂ ਮਰਿਆਂ ਦੇ ਵੀ ਜਿਹੜੇ ਨੇ ਉਹ ਰੁਪਏ ਦੇਵਾਂਗੇ ਚਲੋ ਚੰਗੀ ਗੱਲ ਆ ਦੇਣੇ ਚਾਹੁੰਦੇ ਆ ਹਰ ਪੀਟਾ ਦੇ ਨਾਲ ਜਿਹੜਾ ਹਰ ਇੱਕ ਪੰਜਾਬ ਦਾ ਵਾਸੀ ਖੜਾ ਤੇ ਜਿਹੜਾ ਪੰਜਾਬ ਨੂੰ ਸਰਕਾਰ ਨੂੰ ਵੀ ਖੜਨਾ ਚਾਹੀਦਾ ਕਿਉਂਕਿ ਪੰਜਾਬ ਦੀ ਸਰਕਾਰ ਉਹਨਾਂ ਲੋਕਾਂ ਨੇ ਹੀ ਚੁਣੀ ਆ ਦੂਸਰੀ ਤੁਹਾਨੂੰ ਵੱਡੀ ਗੱਲ ਇੱਥੇ ਦੱਸ ਦੇਵਾਂ ਕਿ ਜਿਹੜਾ ਹੁਣ ਰੇਤਾ ਕਿਹਾ ਜਾ ਰਿਹਾ ਸੀ ਕਿ ਕੈਬਨਟ ਦੀ ਜਿਹੜੀ ਮੀਟਿੰਗ ਵੀ ਹੋਈ ਆ ਜਦੋਂ ਭਗਵੰਤ ਮਾਨ ਹਸਪਤਾਲ ਦੇ ਵਿੱਚ ਜਿਹੜਾ ਲੈਬ ਹੁੰਦੇ ਆ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਰੇਤਾਗਾ ਉਹ ਜਿਹੜਾ ਕਿਸਾਨ ਦਾ ਹੋਊਗਾ ਜ਼ਮੀਨ ਆ ਜੇ ਕਿਸਾਨ ਦੀ ਤੇ ਰੇਤਾ ਵੀ ਕਿਸਾਨ ਦਾ ਹੋਊਗਾ ਪਰ ਇਤੇ ਇੱਕ ਸ਼ਰਤ ਵੀ ਨਾਲ ਇੱਕ ਲਾਗੂ ਕਰ ਦਿੱਤੀ ਆ ਕਿ 15 ਨਵੰਬਰ ਤੱਕ ਜਿਹੜਾ ਰੇਤਾਗਾ ਉਹ ਕਿਸਾਨ ਚੁੱਕ ਸਕਦਾਗਾ ਜੇਕਰ 15 ਨਵੰਬਰ ਤੋਂ ਬਾਅਦ ਤੇ ਉਹ ਸਰਕਾਰ ਦਾ ਹੋਵੇਗਾ ਤੁਹਾਨੂੰ ਇਹ ਗੱਲ ਆਉਂਦੀ ਆ ਕਿ ਤੁਸੀਂ ਕਿਵੇਂ ਦੇਖਦੇ ਹੋ ਜੇ ਗੱਲ ਪਾਣੀ ਕਦੋਂ ਤੱਕ ਖੜਾ ਰਹਿੰਦਾਗਾ ਕਦੋਂ ਤੱਕ ਜ਼ਮੀਨ ਵੇਚੀ ਹੁੰਦੀ ਆ ਕਦੋਂ ਤੱਕ ਉਹਨਾਂ ਗਰੀਬਾਂ ਨੂੰ ਪਰਿਵਾਰਾਂ ਨੂੰ ਟਰੈਕਟਰ ਮਿਲਦੇ ਆ ਤੇ ਫਿਰ ਜਾ ਕੇ ਹਲਾ ਰੇਤਾ ਚੱਕੂਗਾ ਜਿਹੜਾ ਉਹਨਾ ਸਤੰਬਰ ਆ ਜਿਹੜਾ ਲਗਭਗ ਇਹ ਅੱਧਾ ਹੋ ਚੱਲਿਆਗਾ ਸਤੰਬਰ ਅਕਤੂਬਰ ਡੇਢ ਮਹੀਨੇ ਦੇ ਵਿੱਚ ਆ ਦੋ ਮਹੀਨੇ ਦੇ ਵਿੱਚ ਬੰਦਾ ਕੀ ਕਰ ਲੂਗਾ ਮੈਨੂੰ ਲੱਗਦਾ ਮਹੀਨੇ ਤੱਕ ਤਾਂ ਜਿਹੜਾ ਸੈਦ ਪਾਣੀ ਮਸਾ ਸੁੱਕੂ ਆ ਤੇ ਜਿਹੜਾ ਇਹ ਵੀ ਜਿਹੜਾ ਸਰਕਾਰ ਨੂੰ ਜਿਹੜੀ ਸਰਤ ਹਟਾਉਣੀ ਚਾਹੀਦੀ ਆ ਹੁਣ ਆਪਾਂ ਗੱਲ ਕਰਾਂਗੇ ਸ੍ਰੋਮਣ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਕੈਬਨਟ ਮੰਤਰੀ ਵਿਕਰਤ ਸਿੰਘ ਮਜੀਠੀਆ ਬਾਰੇ ਕਿ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 25 ਜੂਨ 2025 ਨੂੰ ਜਿਹੜਾ ਕਿ ਮਜੀਠੀ ਨੂੰ 540 ਕਰੋੜ ਦੀ ਜਿਹੜੀ ਆਮਦਨ ਜਾਇਦਾਦ ਤੋਂ ਵੱਧ ਸਰੋਤ ਤੋਂ ਜਿਹੜਾ ਕਮਾਏ ਉਹਦੇ ਤਹਿਤ ਜਿਹੜਾ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਇਸ ਵੇਲੇ ਜਿਹੜਾ ਨਾਬਾ ਦੀ ਜੇਲ੍ਹ ਦੇ ਵਿੱਚ ਬੰਦਾ ਤੇ ਉਸ ਤੋਂ ਬਾਅਦ ਜਿਹੜਾ 31 ਜੁਲਾਈ ਨੂੰ ਜਿਹੜਾ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਐਫਆਈਆਰ ਜਿਹੜੀ ਦਰਜ ਹੁੰਦੀ ਹੈ ਮਜੀਠੀਏ ਤੇ ਕਿ ਉਹ ਜਿਹੜਾ ਬਿਗੜ ਪਾਉਣ ਦੇ ਮਾਮਲੇ ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ 22 ਅਗਸਤ 1 2025 ਨੂੰ 40000 ਪੰਨਿਆਂ ਦੀ ਜਿਹੜੀ ਇੱਕ ਚਾਰਜ ਸ਼ੀਟ ਦਾਖਲ ਕੀਤੀ ਜਾਂਦੀ ਆ ਫਾਈਲ ਦਾਖਲ ਕੀਤੀ ਜਾਂਦੀ ਆ ਉਹ ਜਿਹੜੀ 40000 ਪੰਨਿਆਂ ਦੀ ਫਾਈਲ ਆ ਉਹਦੇ ਵਿੱਚ ਕੀ ਕੁਝ ਆ ਉਹਦੇ ਵਿੱਚ ਦੱਸ ਦिए ਕਿ ਜਿਹੜਾ 540 ਕਰੋੜ ਸੀ ਉਹ ਤੋਂ ਵੱਧ ਕੇ ਜਿਹੜਾ ਹੁਣ ਵਿਜੀਲੈਂਸ ਵੱਲੋਂ ਉਸ ਜਿਹੜੀ ਫਾਈਲ ਦੇ ਵਿੱਚ ਆ 700 ਕਰੋੜ ਰੁਪਇਆ ਕਰ ਦਿੱਤਾ ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਪੰਜਾਬ ਹਿਮਾਚਲ ਦਿੱਲੀ ਕਰਨਾਟਕਾ ਅਤੇ ਹੋਰ ਕਈ ਥਾਵਾਂ ਤੇ ਚਾਰਜ ਸ਼ੀਟ ਦੇ ਵਿੱਚ ਲਿਖਿਆਗਾ ਕਿ ਜਿਹੜਾ ਮਜੀਠੀਏ ਦੇ ਜਿਹੜਾ ਇੱਥੇ ਸਰੋਤ ਨੇ ਜਿਹੜਾ ਇੱਥੇ ਜਿਹੜਾ ਉਹਨਾਂ ਦਾ ਜਿਹੜੇ ਆਮਦਨ ਨੇ ਜਿੱਥੋਂ ਸਰੋਤ ਕਮਾਉਂਦਾਗਾ ਜਿੱਥੇ ਕਵੇਂ ਉਹਨਾਂ ਨੇ ਖੇਤੀ ਬਣਾਈ ਆ ਕਿਤੇ ਕਿਤੇ ਨਾਂ ਤੇ ਆ ਉਹ ਸਾਰਾ ਜਿਹੜਾ ਵਿਜੀਲੈਂਸ ਵੱਲੋਂ ਉਹਦੇ ਵਿੱਚ ਡਾਟਾ ਦਿੱਤਾ ਗਿਆ ਇੱਥੋਂ ਤੱਕ ਕਿ 400 ਬੈਂਕ ਖਾਤੇ ਦਾ ਜਿਹੜਾ 10 ਸਾਲਾਂ ਦਾ ਜਿਹੜਾ ਰਿਕਾਰਡ ਆ ਉਹ ਵੀ ਜਿਹੜਾ ਇਸ ਚਾਰਜ ਸ਼ੀਟ ਦੇ ਵਿੱਚ ਦਿੱਤਾ ਗਿਆ ਅਇਤੋ ਤੇ ਕੋਈ ਜਿਹੜਾ ਇਹ ਚਾਰਜ ਸ਼ੀਟ ਦੇ ਵਿੱਚ ਦੋ ਮਹੀਨੇ ਲੱਗ ਚੁੱਕੇ ਆ ਜਿਹੜੇ ਕਿ ਦਿਨ ਰਾਤ ਇੱਕ ਕਰਕੇ ਵਿਜੀਲੈਂਸ ਵੱਲੋਂ ਜਿਹੜਾ 400 ਖਾਤਿਆਂ ਦਾ ਜਿਹੜਾ ਇਹ ਕੋਈ ਨਿੱਕੀ ਮੋਟੀ ਗੱਲ ਨਹੀਂ ਇਹ ਦਿਨ ਰਾਤ ਇੱਕ ਕਰਕੇ ਜਿਹੜਾ ਵਿਜੀਲੈਂਸ ਵੱਲੋਂ ਜਿਹੜਾ ਇਹ ਸਾਰਾ ਖਾਕਾ ਜਿਹੜਾ ਤਿਆਰ ਕੀਤਾ ਗਿਆ ਤੇ ਵਿਕਰਨ ਸਿੰਘ ਮਜੀਠੀ ਵੱਲੋਂ ਇੱਕ ਜਵਾਲਤ ਜਿਹੜੀ ਲਗਾਈ ਗਈ ਸੀ ਜਿਹੜੀ ਉਹ 25 ਅਗਸਤ ਨੂੰ ਜਿਹੜੀ ਖਾਰਜ ਕਰ ਦਿੱਤੀ ਆ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜੇ ਕਿ ਹੁਣ ਦੁਬਾਰਾ ਜਿਹੜੇ ਜਮਾਨਤ ਲਾਉਣ ਨੂੰ ਫਿਰਦੇ ਆ ਤੇ ਪਰ ਮੈਂ ਤੁਹਾਨੂੰ ਉਸ ਤੋਂ ਪਹਿਲਾਂ ਇੱਕ ਹੋਰ ਗੱਲਤ ਕਹਿ ਦੇਵਾਂ ਕਿ ਮੈਕਰ ਬਿਕਰ ਮਜੀਠੀਆ ਨੂੰ ਜਿਹੜਾ ਥੋੜੀ ਕਾਣੀ ਜਿਹੜੀ ਰਾਤ ਵੀ ਮੇਰੀ ਅਦਾਲਤ ਦੇ ਵਿੱਚੋਂ ਉਹ ਅਦਾਲਤ ਦੇ ਵਿੱਚੋਂ ਰਾਤ ਇਹ ਮਿਲੀ ਹੈ ਇੱਕ ਤਾਂ ਜਿਹੜੀ ਅਰਜ਼ੀ ਲਗਾਈ ਸੀ ਕਿ ਉਹਨੂੰ ਮਿਲਣ ਨਹੀਂ ਦਿੱਤਾ ਜਾਂਦਾ ਅਦਾਲਤ ਵੱਲੋਂ ਇਹ ਕਿਹਾ ਗਿਆ ਕਿ ਇਕੱਲੇ-ਕੱਲਾ ਜਾਣਾ ਭਾਈ ਉਹਨੂੰ ਮਿਲ ਸਕਦਾਗਾ ਬਾਕੀ ਜਿਹੜਾ ਬੈਰਕ ਬਦਲ ਦੀ ਜਿਹੜੀ ਗੱਲ ਕਹੀ ਗਈ ਹੈ ਤੇ ਉਹ ਗੱਲ ਵੀ ਜਿਹੜੀ ਅਦਾਲਤ ਵੱਲੋਂ ਕਹੀ ਗਈ ਆ ਇਹ ਭਾਈ ਬਿਕਰਮ ਸਿੰਘ ਮਜੀਠੀ ਦੀ ਜਿਹੜੀ ਸਰਖਿਆ ਉਹਨੂੰ ਯਕੀਨੀ ਬਣਾਇਆ ਜਾਵੇ ਤੇ ਹੁਣ ਦੇਖਦੇ ਆ ਕਿ ਇਹਦੇ ਉੱਤੇ ਕੀ ਸਰਕਾਰ ਐਕਸ਼ਨ ਲੈਂਦੀ ਆ ਤੇ ਨਾਲ ਹੀ ਪੰਜਾਬ ਸਰਕਾਰ ਨੂੰ ਜਿਹੜਾ 10 ਦਿਨਾਂ ਦਾ ਨੋਟਿਸ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਕੱਢ ਦਿੱਤਾ ਗਿਆ ਜਾਨੀ ਕਿ ਪੰਜਾਬ ਸਰਕਾਰ ਤੋਂ ਜਿਹੜਾ ਇੱਕ ਜਵਾਬ ਮੰਗਿਆਗਾ ਕਿ ਭਾਈ ਤੁਹਾਡੇ ਕੋਲੇ ਜੋ ਵੀ ਜਵਾਬ ਆ ਉਹ 10 ਦਿਨਾਂ ਦੇ ਅੰਦਰ ਅੰਦਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਆ ਦਾਖਲ ਕੀਤਾ ਜਾਵੇ ਤਾਂ ਕਿ ਜਿਹੜਾ ਕੇਸ ਦੀ ਆ ਜਿਹੜੀ ਤਹਿਤਕ ਜਿਹੜੀ ਪੂਰੀ ਪ੍ਰਕਿਰਿਆ ਜਿਹੜੀ ਉਹ ਕੀਤੀ ਜਾਵੇ ਤੇ ਫਿਰ ਅੱਗੇ ਜਿਹੜਾ ਇਹ ਕਿ ਚੱਲੂਗਾ ਤੇ ਚੱਲਣ ਤੋਂ ਬਾਅਦ ਆ ਫਿਰ ਦੇਖਦੇ ਆ ਕਿ ਬਿਕਰਮ ਸਿੰਘਾ ਮਜੀਠੀ ਨੂੰ ਹਾਈ ਕੋਰਟ ਵੱਲੋਂ ਜ਼ਮਾਨਤ ਮਿਲਦੀ ਆ ਜਾਂ ਨਹੀਂ ਮਿਲਦੀ ਜਾਂ ਫਿਰ ਜੇਕਰ ਮਿਲਦੀ ਹੈ ਜ਼ਮਾਨਤ ਤਾਂ ਇਦੋਂ ਪਹਿਲਾਂ ਹੀ ਭਗਵੰਤ ਮਾਨ ਵੱਲੋਂ ਜਿਹੜਾ ਕਿਹੜਾ ਕੇਸ ਤਿਆਰ ਕੀਤਾ ਜਾ ਰਿਹਾ ਇਹ ਦੱਸਿਆ ਜਾ ਰਿਹਾ ਕਿ ਕਰੀਬ 5 ਦੇ ਕਰੀਬ ਜਿਹੜਾ ਕੇਸ ਨੇ ਜਿਹੜਾ ਉਹ ਤਿਆਰ ਕਰੀ ਬਟਾ ਭਗਵੰਤ ਮਾਨ ਜਿਸ ਦੇ ਵਿੱਚ ਆਪਾਂ ਕਹਿ ਲੇ ਕਿ ਨਸ਼ੇ ਨੂੰ ਲੈ ਕੇ ਐਨਡੀਪੀਐਸ ਦਾ ਜਿਹੜਾ ਐਕਟਰ ਆ ਜਿਹੜਾ ਪਹਿਲਾ ਕੇਸ ਚੱਲਿਆ ਸੀ ਜਿਸ ਦੇ ਵਿੱਚ 6 ਮਹੀਨੇ ਜਿਹੜਾ ਚੰਨੀ ਦੀ ਸਰਕਾਰ ਵੇਲੇ ਜਿਹੜਾ ਬਿਕਰਮ ਮਜੀਠੀਆ ਜਿਹੜਾ ਲਾ ਕੇ ਆਇਆ ਸੀ ਉਹਦੇ ਤਹਿਤ ਵੀ ਕਹਿੰਦੇ ਇੱਕ ਕੇਸ ਆ ਜਿਹੜਾ ਉਹ ਵੀ ਹਜੇ ਫਿਲਹਾਲ ਤਿਆਰ ਪਿਆਗਾ ਤੇ ਨਾਲ ਹੀ ਜਿਹੜਾ ਬਿਕਨ ਪਾਉਣ ਦਾ ਜਿਹੜਾ ਵਿਜੀਲੈਂਸ ਦਾ ਜਿਹੜਾ ਉਤੇ ਨਮਾਇੰਦੇ ਗਏ ਸੀ ਕਿ ਉਹਨਾਂ ਦੇ ਵਿੱਚ ਜਿਹੜਾ ਮਜੀਠੀ ਨੇ ਵਿਗੜਨ ਪਾਇਆ ਤੇ ਹੋਰ ਵੀ ਜਿਹੜੇ ਕਈ ਜਿਹੜੇ ਕੇਸ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਇਹ ਸੂਤਰਾਂ ਹਵਾਲਿਆਂ ਤੋਂ ਪਤਾ ਲੱਗਿਆ ਤੇ ਹੁਣ ਫਿਲਹਾਲ ਦੇਖਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਿਕਰਮ ਸਿੰਘ ਮਜੀਠੀ ਨੂੰ ਕੀ ਰਾਤ ਭਾਰੀ ਖਬਰ ਮਿਲਦੀ ਆ ਜਾਂ ਫਿਰ ਅਜੇ ਜਿਹੜਾ ਲੰਬਾ ਟਾਈਮ ਆ ਜਿਹੜਾ ਉਹ ਜੇਲ੍ਹ ਵਿੱਚ ਬਿਤਾਉਣਾ ਪਊਗਾ ਉਨੇ ਇਹ ਦੱਸਿਆ ਜਾ ਰਿਹਾ ਕਿ ਬਿਕਰਮ ਜੀਠੀ ਦੇ ਹੁਣ ਪਹਿਲਾਂ ਵਾਂਗੂ ਜਿਹੜੇ ਹੌਂਡ ਪਲਵੀ ਇਹ ਲੜਦੇ ਸੀ ਜਾਂ ਮੱਛਰ ਲੜਦਾ ਸੀ ਕਹਿੰਦੇ ਹੁਣ ਠੰਡ ਕਰਕੇ ਥੋੜਾ ਜਿਹਾ ਘਟਿਆਗਾ ਚੂਹਿਆਂ ਤੋਂ ਰਾਹਤ ਜਰੂਰ ਮਿਲੀ ਆ ਤੇ ਇਸ ਕਰਕੇ ਜਿਹੜਾ ਬਿਕਰਮ ਜੀਠੀ ਨੂੰ ਜਿਹੜਾ ਹੁਣ ਨੀਂਦ ਆਉਣ ਲੱਗ ਪਈ ਆ ਯਾਨੀ ਕਿ ਇੱਕ ਸੁਭਾਅ ਪੈ ਗਿਆ ਆਪਾਂ ਇੱਕ ਕਹਾਵਤ ਕਰ ਦਿੰਨੇ ਆ ਪੰਜਾਬੀ ਦੇ ਵਿੱਚ ਆਮ ਬੰਦਾ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਆ ਕਹਾਵਤਾਂ ਉਹ ਕਹਿੰਦੇ ਹੁੰਦੇ ਜਦੋਂ ਨਵਾਂ ਨਵਾਂ ਬੈੜ ਕਾਪਾ ਹਲ ਜੋੜਦੇ ਆ ਕਦੇ ਬੜੇ ਉਹ ਪੈਰ ਮਾਰਦਾ ਬੜੇ ਸਿੰਘ ਮਾਰਦਾ ਕਦੇ ਉਧਰ ਮਾਰਦਾ ਕਦੇ ਉਧਰ ਮਾਰਦਾ ਤੇ ਫਿਰ ਜਿਹੜਾ ਉਹਨੂੰ ਕਿਸਾਨ ਆ ਜਿਹੜਾ ਹਾਲੇ ਕੱਢ ਲੈਂਦਾਗਾ ਹਾਲੇ ਦਾ ਮਤਲਬ ਜਿਹੜੇ ਕਿ ਹੌਲੀ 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 ਦਿਨਾਂ ਚ ਉਹ ਟਿਕ ਜਾਂਦਾਗਾ ਉਹਦਾ ਸੁਭਾਅ ਬਣ ਜਾਂਦਾਗਾ ਫਿਰ ਜਵੇਂ ਦੂਜਾ ਵਾਧ ਤੁਰਦਾਗਾ ਉਹਦੇ ਨਾਲ ਉਹ ਮੇ ਤੋਰ ਜਿਹੜਾ ਤੁਰਿਆ ਜਾਂਦਾਗਾ ਤੇ ਹੁਣ ਭਗਵਤ ਮਾਨ ਵੱਲੋਂ ਜਿਹੜਾ ਮਜੀਠੇ ਨੂੰ ਲੱਗਦਾ ਕਿ ਹਾਲੀ ਕੱਢ ਲਿਆ ਜਿਸ ਤਰ੍ਹਾਂ ਪਹਿਲਾਂ ਵਿਕਰਮਜੀਤ ਸਿੰਘ ਮਜੀਠੀਆ ਤਬੂਸੀਆਂ ਮਾਰਦਾ ਸੀ ਜੇਲ੍ਹ ਦੇ ਵਿੱਚ ਆਇਆ ਹੋ ਗਿਆ ਜੀ ਬਾਹਰ ਹੋ ਗਿਆ ਜੀ ਮੈਨੂੰ ਆਏ ਹੋ ਜੁਮਨ ਫਲਾਣਾ ਹੋ ਜੁਮਨ ਧਮਕਾ ਹੋ ਜੂ ਕਦੇ ਨੀਂਦ ਨਹੀਂ ਆਉਂਦੀ ਸੀ ਰਾਤ ਨੂੰ ਕਦੇ ਉਧਰ ਉੱਡ ਲੈਂਦਾ ਸੀ ਕਦੇ ਉਧਰ ਉੱਡ ਲੰਦਾ ਸੀ ਕਦੇ ਕਹਿੰਦਾ ਸੀ ਬੀਪੀ ਵੱਧ ਗਿਆ ਕਦੇ ਕਹਿੰਦਾ ਸੀ ਘਟ ਗਿਆ ਕਦੇ ਕਹਿੰਦਾ ਸੀ ਉਹਨੂੰ ਹਸਪਤਾਲ ਦੇ ਵਿੱਚ ਲੈ ਜਾਓ ਕਦੇ ਕਹਿੰਦਾ ਸੀ ਮੇਰੀ ਬੈਰਕ ਬਾਦਲ ਦਿਓ ਲੱਗਦਾ ਕਿ ਹੁਣ ਭਗਵਾਨਤਮਾਲ ਨੇ ਜਿਹੜਾ ਅ ਮਜੀਠੀ ਨੂੰ ਹਾਲੀ ਕੱਢ ਲਿਆ ਜਾਨੀ ਕਿ ਹੁਣ ਇਹਤਬੂਸੀਆਂ ਮਾਰਨੋਂ ਹਟ ਗਿਆ ਤੇ ਇਸ ਗੱਲ ਦਾ ਗੁੱਸਾ ਨਹੀਂ ਕਰਨਾ ਕਿਉਂਕਿ ਮੈਂ ਤਾਂ ਤੁਹਾਨੂੰ ਇੱਕ ਆਧਾਰਨਾ ਜਿਹੜੀ ਸੁਣਾਈ ਆ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਕਮੈਂਟ ਜ਼ਰੂਰ ਲਿਖਣਿਆ ਧੰਨਵਾਦ ਬੈਰ ਜੀ ਦਾ ਖਾਲਸਾ ਜੀ ਕੀ ਫਤਿਹ